ਹੋ ਗਿਆ।
ਆਹ ਪੰਜਵਾਂ ਦਿਨ ਹੈ ਜੀ ਇਹਨੂੰ ਸੂਈ ਨੂੰ ਅੱਜ।
ਠੀਕ ਹੈ ਜੀ।
ਹਾਂਜੀ, ਤੇ ਕੱਟੀ ਥੱਲੇ ਹੁਣ ਤੇਰਾਂ ਕਿਲੋ ਦੁੱਧ ਨੈਟ ਹੈਗਾ ਜੀ।
ਆਪਾਂ ਤੁਹਾਨੂੰ ਡੱਬਵਾਲੀ ਮੰਡੀ ਤੇ ਪਸ਼ੂਆਂ ਦੀ ਮੰਡੀ ਤੇ ਲੈ ਕੇ ਆਏ ਹਾਂ, ਜਿੱਥੇ ਕਿ ਤੁਹਾਨੂੰ ਚੰਗੇ ਟੌਪ ਕੁਆਲਿਟੀ ਦੀਆਂ ਮੱਝਾਂ ਸਸਤੇ ਭਾਵਾਂ ਦੇ ਵਿੱਚ ਬਣਦੀਆਂ, ਪਿੱਛੇ ਕੀ ਜਾਨਵਰ ਹੈ, ਸਾਰੀ ਡਿਟੇਲ, ਫੋਨ ਨੰਬਰ ਭਰਾਵਾਂ ਦਾ ਵੀਡੀਓ ਦੇ ਵਿੱਚ ਦੇਵਾਂਗੇ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ। ਤੇ ਆਜੋ ਆਪਾਂ ਕਰਦੇ ਹਾਂ ਸਟਾਰਟ ਵੀਡੀਓ ਜੀ। ਆਜੋ, ਬਕਾਊ ਹੈ, ਗੱਲਬਾਤ ਕਰਦੇ ਹਾਂ ਡੱਬਵਾਲੀ ਮੰਡੀ ਤੇ। ਜਿਵੇਂ ਤੁਹਾਨੂੰ ਦੱਸਿਆ ਆਪਾਂ, ਉਹਦਾ ਨਾਮ ਤੇ ਪਿੰਡ ਦਾ ਨਾਮ ਜ਼ਰੂਰ ਦੱਸ ਦਿਓ।
ਗੁਰਮੁਖ ਸਿੰਘ ਜੀ, ਪਿੰਡ ਧਰਮਾਲਾ।
ਜੀ, ਮੱਝ ਬਾਰੇ ਦਿਓ ਡਿਟੇਲ ਵੀ ਕਿਵੇਂ ਦੀ ਮੱਝ ਹੈ ਹਨਾ, ਜੇ ਕੋਈ ਕਿਸਾਨ ਭਰਾ ਕਹੇ ਵੀ ਇਸ ਤਾਂ ਬਈ ਘਰੇ ਰੱਖਣੀ ਹੈ ਤੇ ਵੀ।
ਮੱਝ ਮੱਝ ਦੀ ਠੰਡੀ ਸੀਲ, ਬਹੁਤ ਵਧੀਆ ਮੱਝ ਏ।
ਅੱਛਾ ਜੀ।
ਤੇ ਇਸ ਟਾਈਮ ਬਾਰਾਂ ਤੇਰਾਂ ਲੀਟਰ ਦੁੱਧ ਹੈਗਾ ਜੀ, ਬਾਰਾਂ ਲੀਟਰ।
ਅੱਛਾ ਜੀ, ਬਾਰਾਂ ਤੇਰਾਂ ਲੀਟਰ ਦੁੱਧ ਆ।
ਹਾਂਜੀ ਅਜੇ ਅੱਠ ਦਿਨ ਹੋਏ ਸੂਈ ਨੂੰ ਜੀ।
ਅੱਛਾ ਜੀ, ਅੱਠ ਲੀਟਰ, ਅੱਠ ਦਿਨ ਹੋਏ ਆ।
ਹਾਂਜੀ, ਅੱਠ ਦਿਨ ਹੋਏ ਸੂਈ ਨੂੰ, ਦੂਜਾ ਸੂਆ ਹੈ।
ਦੂਜਾ ਸੂਆ ਹੈ।
ਹਾਂਜੀ।
ਪਿੱਛੇ ਕੀ ਜਾਨ ਬੱਚਾ ਜੀ?
ਪਿੱਛੇ ਕੱਟਾ ਹੈ ਜੀ।
ਕੱਟਾ ਹੈ।
ਹਾਂਜੀ।
ਠੀਕ ਹੈ ਜੀ। ਕਿਹੜੀ ਨਸਲ ਚ ਰਹਿ ਜਾਂਦੀ ਹੈ ਜੀ?
ਇਹ ਮੋਹਰਾ ਨਸਲ ਜੀ।
ਮੋਹਰਾ ਨਸਲ ਚ। ਪੂਛ ਪਾਛ ਦੀ ਬਣਾਵਟ ਵੀ ਤੁਸੀਂ ਦੇਖ ਸਕਦੇ ਹੋ ਬਈ ਜੀ, ਕੱਦ ਕਾਠ ਵੀ ਮੱਝ ਦਾ। ਜੇ ਜੀ ਆਪਾਂ ਸੀਲ ਦੀ ਗੱਲ ਕਰੀਏ ਵੀ ਘਰੇ ਚ ਵੀ ਚੋਈ ਜਾਣੀ ਜਾਂ ਕੋਈ ਔਰਤਾਂ ਨੂੰ ਦਿੱਕਤ ਨਾ ਆਵੇ?
ਹਾਂਜੀ ਹਾਂਜੀ, ਕੋਈ ਮਰਜ਼ੀ ਜੀ, ਭਾਵੇਂ ਕੁੜੀ ਚੋਵੇ, ਬੁੜੀ ਚੋਵੇ, ਕੋਈ ਮਰਜ਼ੀ ਚੋਈ ਜਾਵੇ।
ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਜੀ, ਬਿਲਕੁਲ ਠੰਡੀ ਸੀਲ।
ਅੱਛਾ ਜੀ। ਇਹ ਬੱਚਾ ਜੀ ਪਿੱਛੇ ਹੈ।
ਹਾਂਜੀ, ਇਹ ਬੱਚਾ ਹੈ ਜੀ।
ਠੀਕ ਹੈ ਜੀ। ਤੇ ਜੀ ਮੰਨ ਲਓ ਘਰੇ ਆ ਕੇ ਤੇ ਕੋਈ ਕਿਸਾਨ ਭਰਾ ਚੋ ਕੇ ਲਿਜਾ ਸਕਦਾ ਮੱਝ ਨੂੰ?
ਹਾਂਜੀ ਹਾਂਜੀ, ਚੋਕਲ ਜਾ ਸਕਦਾ ਜੀ, ਆਪਦੀ ਤਸੱਲੀ ਕਰਕੇ ਸਾਰੀ, ਦੋ ਟਾਈਮ ਚੋਵੇ, ਆਪਣੇ ਘਰੇ ਆਣ ਕੇ ਸਾਰਾ ਕੁਝ।
ਇੱਕ ਡੰਗ ਚ ਹੋਵੇ। ਠੀਕ ਹੈ ਜੀ। ਕਿੰਨੇ ਸਮੇਂ ਚ ਹੋਵੇ?
ਹਾਂਜੀ ਹਾਂਜੀ ਹਾਂਜੀ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ ਕਿਸਾਨ ਭਰਾਵੋ, ਵੇਖ ਸਕਦੇ ਹੋ। ਤੇ ਜੀ ਹੁਣ ਜੇਕਰ ਕਹੀਏ ਵੀ ਰੇਟ ਦੀ ਗੱਲ ਜੀ?
ਰੇਟ ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ।
ਦੂਜੇ ਸੂਏ ਤੇ ਬਾਰਾਂ ਲੀਟਰ ਦੁੱਧ ਆ ਹਨਾ।
ਹਾਂਜੀ, ਬਾਰਾਂ ਲੀਟਰ ਦੁੱਧ ਹੈ ਜੀ।
ਅੱਛਾ ਜੀ। ਤੇ ਜੀ ਘੱਟ ਵੱਧ ਹੋ ਜੂਗਾ?
ਹਾਂਜੀ ਹਾਂਜੀ, ਹੋ ਜਾਊਗਾ, ਮਾਨਤਾਨ ਹੋ ਜਾਊਗਾ ਜੀ।
ਅੱਛਾ ਜੀ। ਫੋਨ ਨੰਬਰ ਦਿਓ ਜੀ ਆਪਣਾ।
ਫੋਨ ਨੰਬਰ ਬਹੱਤਰ ਸੱਤ ਅਠਾਸੀ ਬਹੱਤਰ ਹਜ਼ਾਰ ਜੀ।
ਬਹੱਤਰ ਸੱਤ ਅਠਾਸੀ ਬਹੱਤਰ ਹਜ਼ਾਰ।
ਹਾਂਜੀ।
ਲਓ ਜੀ ਕਿਸਾਨ ਭਰਾਵੋ, ਆਪਾਂ ਤੁਹਾਨੂੰ ਝੋਟੀ ਦਿਖਾਉਣੇ ਆ ਬਈ ਜੀ, ਬਹੁਤ ਵਧੀਆ ਸੋਹਣੀ ਸਾਫ਼ ਸੁਨੱਖੀ, ਤੇ ਦੇਖ ਸਕਦੇ ਹੋ ਤੁਸੀਂ ਝੋਟੀ ਤੇ ਪਿੱਛੇ ਜਾਨਵਰ ਵੀ। ਆਪਾਂ ਪੁੱਛਦੇ ਆ ਬੱਚਾ ਕੀ ਆ। ਆਪਦਾ ਨਾਮ ਤੇ ਪਿੰਡ ਦਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ, ਪਿੰਡ ਫੁੱਲੂ ਖੇੜਾ ਜੀ।
ਅੱਛਾ ਜੀ। ਦੱਸੋ ਕੀ ਕੀ ਡਿਟੇਲ ਆ ਝੋਟੀ ਦੀ?
ਇਹ ਝੋਟੀ ਪਹਿਲਾ ਸੂਆ ਸੂਈ ਹੋਈ ਜੀ, ਤਿੰਨ ਦਿਨਾਂ ਦੀ ਸੂਈ ਹੈ ਜੀ।
ਅੱਛਾ ਜੀ। ਤਿੰਨ ਦਿਨਾਂ ਦੀ।
ਹਾਂਜੀ।
ਠੀਕ ਆ ਜੀ।
ਮਗਰ ਇਹਦੇ ਕੱਟਾ, ਰੇਟ ਇਹਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਜੀ।
ਰੇਟ ਇੱਕ ਲੱਖ ਚਾਲੀ ਹਜ਼ਾਰ।
ਹਾਂਜੀ
ਤੇ ਹੁਣ ਜੀ ਗੱਲ ਕਰੇ ਵੀ ਕਿਸਾਨ ਭਰਾ ਵੀ ਬਈ ਘਰੇ ਰੱਖਣ ਵਾਲੀ ਮੱਝ ਹਨਾ?
ਹਾਂਜੀ ਹਾਂਜੀ, ਬਹੁਤ ਸੀਲ ਹੈ।
ਸੀਲ ਬਹੁਤ ਆ ਭਾਵੇਂ।
ਹਾਂਜੀ।
ਤੇ ਚੋਣ ਦੀ ਗੱਲ ਕਰੀਏ ਬਈ ਵੀ ਕਿੰਨੇ ਡੰਗ ਚੋ ਕੇ ਲਿਜਾ ਸਕਦਾ ਕਿ ਕੋਈ ਚੱਕਰ ਨਹੀਂ?
ਹਾਂ, ਦੋ ਡੰਗ ਚੋਲੇ ਆਪਣੇ ਕੋਲੇ, ਕੋਈ ਚੱਕਰ ਨਹੀਂ ਹੈ, ਭਾਵੇਂ ਤਿੰਨ ਡੰਗ ਚੋਲੇ।
ਕੋਈ ਚੱਕਰ, ਘਰੇ ਆ ਕੇ ਚੋਲੇ ਹਨਾ।
ਹਾਂਜੀ, ਘਰੇ ਆ ਕੇ ਚੋਲੇ।
ਠੀਕ ਹੈ ਜੀ। ਤੇ ਬਈ ਆਪਦਾ ਫੋਨ ਨੰਬਰ ਬੋਲ ਦਿਓ।
ਮੇਰਾ ਫੋਨ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਇਕਤਾਲੀ ਅੱਠ ਸੌ ਸੰਤਾਲੀ।
ਜੀ ਤੁਸੀਂ ਇਹ ਚੱਲਦੀ ਦੇਖੀ, ਇਹਨਾਂ ਦੀ ਝੋਟੀ ਵਿਕਾਊ ਹੈ। ਤੇ ਪਿੱਛੇ ਕੀ ਬੱਚਾ ਜੀ?
ਕੱਟਾ ਜੀ।
ਕੱਟਾ ਜੀ ਪਿੱਛੇ।
ਹਾਂਜੀ, ਤਿੰਨ ਦਿਨਾਂ ਦੀ ਸੂਈ ਹੈ ਜੀ।
ਤਿੰਨ ਦਿਨਾਂ ਦੀ ਸੂਈ ਹੋਈ ਆ। ਲਓ ਜੀ ਕਿਸਾਨ ਭਰਾਵੋ, ਆਪਾਂ ਤੁਹਾਡੇ ਲਈ ਬਈ ਜੀ ਇੱਕ ਹੋਰ ਖਜ਼ਾਨਾ ਲੱਭ ਲਿਆ ਮੰਡੀ ਦੇ ਵਿੱਚੋਂ ਤੇ ਗੱਲਬਾਤ ਕਰਦੇ ਆ ਨਾਲ ਹੈ ਬਾਈ ਜੀ। ਆਪਦਾ ਨਾਮ ਤੇ ਪਿੰਡ ਦਾ ਨਾਮ?
ਨਾਮ ਮੇਰਾ ਜੀ ਰਿਤਿਕ ਸ਼ਰਮਾ ਜੀ, ਸ਼ਹਿਰ ਮਲੋਟ ਹੈ ਜੀ ਆਪਣਾ, ਜ਼ਿਲ੍ਹਾ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ ਜੀ। ਮਲੋਟ ਤੋਂ ਆ ਬਾਈ। ਠੀਕ ਹੈ ਜੀ।
ਹਾਂਜੀ ਵੀਰੇ।
ਬਾਈ ਜੀ ਦਿਓ ਡਿਟੇਲ ਆਪਣੇ ਮੱਝ ਬਾਰੇ।
ਇਹ ਵੀਰੇ ਪਹਿਲਾ ਸੂਆ ਸੂਈ ਆ।
ਅੱਛਾ ਜੀ।
ਹਾਂਜੀ, ਮੂੰਹ ਤੋਂ ਚਾਰ ਦੰਦ ਹੈ ਜੀ।
ਅੱਛਾ ਜੀ।
ਹਾਂਜੀ, ਇਹਨੂੰ ਸੂਈ ਨੂੰ ਅੱਜ ਚੌਥਾ ਪੰਜਵਾਂ ਪੰਜਵਾਂ ਦਿਨ ਹੋ ਗਿਆ ਜੀ ਇਹਨੂੰ।
ਪੰਜਵਾਂ ਦਿਨ ਹੋ ਗਿਆ।
ਆ ਪੰਜਵਾਂ ਦਿਨ ਹੈ ਜੀ ਇਹਨੂੰ ਸੂਈ ਨੂੰ ਅੱਜ।
ਠੀਕ ਹੈ ਜੀ।
ਹਾਂਜੀ, ਤੇ ਕੱਟੀ ਥੱਲੇ ਹੁਣ ਤੇਰਾਂ ਕਿਲੋ ਦੁੱਧ ਨੈਟ ਹੈਗਾ ਜੀ।
ਅੱਛਾ ਜੀ।
ਹਾਂਜੀ, ਠੰਡੀ ਬਹੁਤ ਹੈ ਜੀ ਕੱਟੀ, ਜਿਵੇਂ ਮਰਜ਼ੀ ਹੋਵੇ। ਦੁੱਧ ਦੇ ਦੂਗੀ ਜੀ ਪੰਦਰਾਂ ਸੋਲਾਂ ਕਿਲੋ ਖੁੱਲੀ ਚੰਗੀ ਸੇਵਾ ਤੇ ਜੀ।
ਲਓ ਜੀ ਕਿਸਾਨ ਭਰਾਵੋ ਵੇਖੋ ਜੀ। ਅੱਛਾ ਜੀ, ਪੰਦਰਾਂ ਸੋਲਾਂ ਕਿਲੋ ਦੁੱਧ।
ਹਾਂਜੀ, ਪੰਦਰਾਂ ਸੋਲਾਂ ਕਿਲੋ ਦੁੱਧ ਆਰਾਮ ਨਾਲ ਦੇ ਦੂਗੀ ਜੀ ਕੱਟੀ।
ਅੱਛਾ ਜੀ।
ਹਾਂਜੀ ਹਾਂਜੀ,
ਤੇ ਬਈ ਜਿਵੇਂ ਹੁਣ ਘਰੇ ਬੱਚਾ ਵਗੈਰਾ ਕੋਈ ਵੀ ਹੱਥ ਲਾਈ ਜਾਵੇ, ਸੀਲ ਕਿਵੇਂ ਆ?
ਸੀਲ ਬਹੁਤ ਆ ਵੀਰੇ, ਠੰਡੀ ਬਹੁਤ ਆ, ਜਮਾ ਜਮਾ ਠੰਡੀ ਆ।
ਅੱਛਾ, ਸਾਨੂੰ ਠੰਡੀ ਬਹੁਤ ਆ। ਜਿਵੇਂ ਕਿਸਾਨ ਭਰਾਵੋ ਤੁਸੀਂ ਵੇਖੀ ਜਾਂਦੇ ਹੋ ਨਾ, ਹੱਥ ਲਾਈ ਜਾਂਦਾ ਬਾਈ ਲੇਵੇ ਵਗੈਰਾ ਤੇ ਖਾਣਾ ਤੇ ਹੱਥ ਲਾਈ।
ਹਾਂਜੀ ਹਾਂਜੀ, ਇਹ ਗਾਈਆਂ ਗਾਈਆਂ ਲਵਾਉਂਦੀਆਂ ਵੀਰੇ ਐ ਹੱਥ, ਜਿਵੇਂ ਕਰਮਾਂ ਵਾਲੀ ਇਹ ਕੱਟੀ ਲਵਾਉਂਦੀ ਆ ਜੀ।
ਹਾਂਜੀ, ਉਹ ਗੱਲ ਹੈ।
ਹਾਂਜੀ,
ਠੀਕ ਹੈ ਜੀ। ਤੇ ਪਿੱਛੇ ਬਈ ਕੀ?
ਅਸਰਾਂ ਅਸਰਾਂ ਦੀ ਉਮਰ 'ਚ ਕੱਟੀ ਸੂਈ ਖੜੀ ਹੈ ਜੀ।
ਅੱਛਾ ਜੀ, ਪਿੱਛੇ ਕੀ ਬੱਚਾ ਜੀ?
ਹਾਂ, ਦੋ ਹੀ ਦੰਦ ਹੈ ਜੀ ਮੂੰਹ 'ਚ। ਹਾਂਜੀ, ਮਗਰ ਕੱਟਾ ਹੈ ਵੀਰੇ।
ਪਿੱਛੇ ਕੱਟਾ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਬਾਈ ਜੀ ਫਿਰ ਡਿਮਾਂਡ?
ਇਹਦਾ ਜੀ ਮੁੱਲ ਮੰਡੀ ਦੇ ਕਰਦੇ ਸੀ ਇੱਕ ਸੱਤਰ ਵੀਰੇ।
ਇੱਕ ਸੱਤਰ।
ਹਾਂਜੀ, ਇੱਕ ਸੱਤਰ ਜੀ।
ਇੱਕ ਸੱਤਰ, ਠੀਕ ਹੈ ਜੀ।
ਹਾਂਜੀ,
ਤੇ ਬਈ ਦੇਵੋਗੇ ਕਿੱਥੋਂ ਤੱਕ ਕਿਸਾਨ ਭਰਾਵਾਂ ਨੂੰ?
ਇਹ ਖੀਰੀ ਵੀਰੇ ਦੇ ਦਿਆਂਗੇ ਇੱਕ ਚਾਲੀ ਦੀ ਆਪਾਂ।
ਇੱਕ ਚਾਲੀ।
ਹਾਂ ਹਾਂ, ਨਾਲ ਹੀ ਮੁੱਲ ਆ ਬਸ ਜੀ।
ਹਾਂ, ਨਾ ਵਾਲਾ ਮੁੱਲ ਹੈ।
ਹਾਂਜੀ ਹਾਂਜੀ, ਬਸ ਕੱਟੀ ਦੀ ਕੋਈ ਹੱਥ ਧਰਾਵਾ ਨਹੀਂ ਹੈਗਾ ਵੀਰੇ, ਕਮੀ ਨਹੀਂ ਗੀ ਕੋਈ ਕੱਟੀ 'ਚ।
ਠੀਕ ਹੈ, ਕੋਈ ਕਮੀ ਨਹੀਂ। ਤੇ ਬਈ ਚੋ ਕੇ ਲੈ ਜਾਂਦਾ ਕਹੋਗੇ?
ਮੈਂ ਕਿਹਾ ਬਾਈ ਚਾਰ ਟਾਈਮ ਚੋਲੇ ਕੋਈ ਯਾਰ, ਮੈਂ ਕਹਿੰਦਾ ਸਾਰੀ ਤਸੱਲੀ ਹੈ ਯਾਰ ਬਾਈ ਯਾਰ।
ਅੱਛਾ, ਜ਼ਿੰਮੇਵਾਰੀ ਹੈ। ਅੱਛਾ ਬਈ, ਠੀਕ ਹੈ ਬਈ।
ਹਾਂਜੀ,
ਤੇ ਵੇਖੋ ਬਈ ਤੁਸੀਂ ਹੈ, ਇਹ ਤਾਂ ਮੰਨ ਲਓ ਵੀ ਭਲਾਂ ਦੀ ਛੋਟਾ ਬੱਚਾ ਹੈ ਨਾ, ਖੇਡੀ ਜਾਵੇ ਭਲਾਂ ਦੀ, ਕੋਈ ਚੱਕਰ ਹੀ ਨਹੀਂ।
ਜਿਵੇਂ ਜਿਵੇਂ ਮਰਜ਼ੀ ਬਾਈ, ਜਿਵੇਂ ਮਰਜ਼ੀ ਯਾਰ। ਲੈ ਲੈ
ਹਾਂ, ਲਓ ਜੀ ਕਿਸਾਨ ਭਰਾਵਾ ਵੇਖੋ ਤੁਸੀਂ ਬਈ।
ਲੈ ਲੈ, ਜਿਵੇਂ ਮਰਜ਼ੀ ਬੈਠੀ।
ਠੀਕ ਹੈ ਬਈ,
ਲੈ ਆ ਲੈ ਲੈ।
ਠੀਕ ਹੈ ਜੀ। ਬਾਈ ਬਾਈ ਆਪਦਾ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰੇ ਮੇਰਾ ਅਠਾਸੀ ਚਾਰ ਸੌ ਸੱਤਰ ਤੀਹ ਨੌ ਸੌ ਅਠੱਤੀ ਹੈ ਜੀ।
ਠੀਕ ਹੈ ਜੀ।